ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣਾ ਅੱਜ ਦਾ ਟੌਪਿਕ ਇਹ ਰਹੇਗਾ ਕਿ ਜਦੋਂ ਆਪਾਂ ਗੁਰੂ ਵਾਲੇ ਪਾਸੇ ਨੂੰ ਤੁਰ ਪੈਂਦੇ ਹਾਂ ਤਾਂ ਆਪਾਂ ਨੂੰ ਮੁਸ਼ਕਲਾਂ ਵਧਣ ਕਿਉਂ ਲੱਗ ਜਾਂਦੀਆਂ ਨੇ, ਜਾਂ ਆਪਣੀਆਂ ਮੁਸ਼ਕਲਾਂ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਕਿ ਆਪਾਂ ਨੂੰ ਇਹ ਲੱਗਦਾ ਹੈ ਕਿ ਆਪਾਂ ਜਦੋਂ ਦਾ ਪਾਠ ਕਰਨ ਲੱਗੇ ਹਾਂ ਜਾਂ ਗੁਰੂ ਵਾਲੇ ਰਸਤੇ 'ਤੇ ਤੁਰੇ ਹਾਂ, ਆਪਾਂ ਨੂੰ ਜ਼ਿਆਦਾ ਹੀ ਲਾਈਫ ਟਫ ਹੋ ਰਹੀ ਹੈ। ਪਰ ਤੁਸੀਂ ਕਦੇ ਇਹ ਨੋਟਿਸ ਕੀਤਾ ਕਿ ਵਾਸ਼ਿੰਗ ਮਸ਼ੀਨ ਵੀ ਕੱਪੜਾ ਦੋਨੇ ਪਾਸੇ ਨੂੰ ਘੁਮਾ ਘੁਮਾ ਕੇ ਧੋਂਦੀ ਆ, ਉਹ ਇੱਕ ਪਾਸੇ ਨੂੰ ਘੁਮਾ ਕੇ ਨਹੀਂ ਧੋਂਦੀ, ਤਾਂ ਹੀ ਸਾਫ਼ ਹੁੰਦਾ, ਕਿਉਂਕਿ ਉਹ ਡਬਲ ਪਾਸੇ ਘੁਮਾਉਂਦੀ ਆ। ਤਾਂ ਇਸ ਕਰਕੇ ਇਹ ਆ ਕਿ ਆਪਣਾ ਅੰਦਰ ਸਾਫ਼ ਕਰਨ ਲਈ ਜਾਂ ਆਪਣੇ ਜੋ ਆਪਾਂ ਕੰਮ ਕੀਤੇ ਆ ਉਹ ਕਰਮ ਕਾਂਡਾਂ ਨੂੰ ਸਾਫ਼ ਕਰਨ ਲਈ ਰੱਬ ਦੀ ਭਗਤੀ ਵੀ ਆਪਾਂ ਨੂੰ ਦੋਨੇ ਪਾਸੇ, ਕਦੇ ਕੁਛ ਚੰਗਾ ਹੋ ਗਿਆ, ਕਦੇ ਕੁਛ ਮਾੜਾ ਹੋ ਗਿਆ, ਪਰ ਆਪਾਂ ਨੂੰ ਉਹ ਰਾਹ 'ਤੇ ਤੁਰਨਾ ਪੈਂਦਾ ਆ। ਇਸ ਦੇ ਨਾਲ ਨਾਲ ਦੂਜਾ ਕੁਐਸਚਨ ਇਹ ਵੀ ਆ ਕਿ ਜੋ ਸ਼ੈਤਾਨ ਆ ਉਹ ਆਪਾਂ ਨੂੰ ਰੱਬ ਵਾਲੇ ਪਾਸੇ ਨਹੀਂ ਜਾਣ ਦੇਣਾ ਚਾਹੁੰਦਾ, ਉਹ ਆਪਾਂ ਨੂੰ ਰੱਬ ਦੇ ਰਾਹ 'ਚੋਂ ਰੋਕਣਾ ਚਾਹੁੰਦਾ ਅਤੇ ਉਹ ਆਪਣੇ ਮੂਹਰੇ ਇਹੋ ਜਿਹੀਆਂ ਮੁਸ਼ਕਲਾਂ ਕਰੂਗਾ ਕਿ ਆਪਾਂ ਰੱਬ ਤੋਂ ਪਿੱਛੇ ਹਟ ਜਾਈਏ। ਪਰ ਆਪਾਂ ਮਨ 'ਤੇ ਕਾਬੂ ਪਾ ਕੇ ਰੱਬ ਦੇ ਰਸਤੇ 'ਤੇ ਅੱਖਾਂ ਮੀਚ ਕੇ ਤੁਰੇ ਜਾਣਾ ਆ। ਇੱਕ ਨਾ ਇੱਕ ਦਿਨ ਤਾਂ ਆਪਣੀ ਕੀਤੀ ਹੋਈ ਭਗਤੀ ਰੱਬ ਦੇ ਘਰ ਵਿੱਚ ਮਨਜ਼ੂਰ ਹੋਵੇਗੀ। ਜੇ ਤੁਹਾਡਾ ਵੀ ਕੋਈ ਕੁਐਸਚਨ ਹੈ, ਕਿਰਪਾ ਕਰਕੇ ਸਾਨੂੰ ਕਮੈਂਟਾਂ ਬਾਕਸ 'ਚ ਛੱਡੋ ਅਤੇ ਅਸੀਂ ਤੁਹਾਡਾ ਉਹਦਾ ਰਿਪਲਾਈ ਦੇਵਾਂਗੇ। Thank you, ਧੰਨਵਾਦ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।